ਇਹਦਾ ਜਿਹੜੇ ਆਪਾਂ ਕਾਰਬਨ ਕ੍ਰੈਡਿਟ ਦਾ ਜਿਹੜੀ ਖੇਡ ਹੈ ਜੀ।
ਉਹ ਬਿਲਕੁਲ ਹੈਗਾ। ਉਹਦੇ 'ਚ ਕੀ ਹੈ ਵੀ ਜਿਹੜੀਆਂ ਕੋਈ ਵੀ ਚੀਜ਼ ਹੈ, ਜਿਵੇਂ ਆਪਣੀ ਕਾਰਾਂ ਹੈ, ਇਹਨਾਂ ਦਾ ਇੱਕ ਨੋਰਮ ਸੈੱਟ ਹੈ ਵੀ ਤੁਹਾਡੀ ਗੱਡੀ ਇੰਨਾ ਪੋਲਿਊਸ਼ਨ ਕਰਦੀ ਹੈ, ਇਹ ਤੋਂ ਵੱਧ ਕਰੂਗੀ ਤਾਂ ਤੁਹਾਡਾ ਚਲਾਨ ਹੋਊਗਾ। ਤੁਸੀਂ ਇੱਕ ਮੋਟੀ ਜਿਹੀ ਐਗਜ਼ਾਮਪਲ ਲੈ ਲਓ ਵੀ ਇੱਟਾਂ ਵਾਲਾ ਭੱਠਾ ਹੈ। ਵੀ ਸਰਕਾਰ ਨੇ ਉਹਨੂੰ ਕਹਿ ਤਾ ਵੀ ਤੂੰ ਇੱਕ ਸੀਜ਼ਨ 'ਚ 10 ਲੱਖ ਇੱਟ ਹੀ ਬਣਾਉਣੀ ਹੈ। ਹਾਂਜੀ। ਤੇ 10 ਲੱਖ ਤੱਕ ਤੇਰੇ ਕੋਲ ਅਥਾਰਟੀ ਹੈ, ਐਦੂੰ ਵੱਧ ਬਣਾਏਗਾ ਤੇ ਇਟ ਮੀਨ ਤੂੰ ਵੱਧ ਕੋਲਾ ਮਚਾ ਰਿਹਾ, ਫੋਸਿਲ ਫਿਊਲ ਕਰ ਰਿਹਾ, ਇਹ 'ਚ ਓਨਾ ਜ਼ਿਆਦਾ ਕਾਰਬਨ ਮਚਾ ਰਿਹਾ, ਕਰ ਰਿਹਾ। ਉਹਨੂੰ ਕੰਟਰੋਲ ਕਰਨਾ ਸੀ, ਉਹਨਾਂ ਨੇ ਇੱਕ ਲਿਮਟ ਰੱਖ ਦਿੱਤੀ ਵੀ ਐਦੂੰ ਵੱਧ ਕਰੇਗਾ ਇੰਨੇ ਟਨ, ਟਨ ਦਾ ਉਹਦਾ ਇੱਕ ਪੁਆਇੰਟ ਹੈ, ਕਾਰਬਨ ਕ੍ਰੈਡਿਟ ਹੈ। ਜੀ। ਇੱਕ ਕਾਰਬਨ ਕ੍ਰੈਡਿਟ ਦੀ ਅੱਜ ਦੀ ਕੀਮਤ 824 ਰੁਪਏ ਹੈ।
International market ਦੀ?
International market.
ਹਾਂ, ਇਹਦੀ
ਜਿਵੇਂ ਹੁਣ ਗੂਗਲ ਵਾਲੇ ਆ, ਗੂਗਲ ਵਾਲਿਆਂ ਨੇ 1 ਲੱਖ ਕਾਰਬਨ ਕ੍ਰੈਡਿਟ ਮਾਰਕੀਟ 'ਚ ਫਲੋਟ ਕੀਤਾ ਹੈ, ਉਹਨਾਂ ਨੂੰ ਚਾਹੀਦੇ। ਹਾਂਜੀ। ਕਿਉਂਕਿ ਉਹਨਾਂ ਉਹ ਕਾਰਬਨ ਪੈਦਾ ਕਰ ਰਹੇ। ਤੇ ਉਹਨੂੰ ਸਬਸਟੀਟਿਊਟ ਕਰਨ ਵਾਸਤੇ ਉਹ ਜਾਂ ਤਾਂ ਹੁਣ ਸੋਲਰ ਕਿਤੇ ਲਾਉਣ, ਜਾਂ ਦਰਖਤ ਲਾਉਣ, ਜਾਂ ਬਾਗ ਲਾਉਣ। ਤੇ ਇੰਨਾ ਜੇ ਨਹੀਂ ਲਾਉਂਦੇ ਤੇ ਜਿੱਥੇ ਲੱਗੇ ਹੋਏ, ਮੰਨ ਲਓ ਵੀ ਜਿਵੇਂ ਆਹ ਲੱਗਿਆ ਹੋਇਆ ਤੁਹਾਡੇ, ਸਫੈਦਾ ਲੱਗਿਆ ਜਾਂ ਕੋਈ ਵੀ ਚੀਜ਼ ਲੱਗੀ ਹੋਈ ਜਿੱਥੇ ਤੁਹਾਡਾ ਉਹ ਗ੍ਰੀਨਰੀ
ਉਹਦੇ ਨਾਲ ਕੰਟੈਕਟ ਕਰ ਲੈਂਦੇ ਆ, ਕੰਟਰੈਕਟ ਕਰ ਲੈਂਦੇ ਆ ਸਾਰਾ ਹਾਂ, ਵੀ ਇਹਦੇ ਕਾਰਬਨ ਕ੍ਰੈਡਿਟ ਸਾਡੇ ਆ, ਅਸੀਂ ਲਵਾਇਆ ਜੀ।
ਕਰ ਲੈਣਾ। ਅਸੀਂ ਲਵਾਇਆ, ਉਹਨਾਂ ਦਾ ਬੋਰਡ ਲੱਗਣਾ। ਤੇ ਜ਼ਿਮੀਂਦਾਰ ਨੂੰ ਆਮ ਕੇ ਆਮ ਗੁਠਲੀਓਂ ਕੇ ਦਾਮ। ਹਾਂਜੀ। ਹਰੇਕ ਸਾਲ ਜਦੋਂ ਇਹ ਲਾਗੂ ਹੋ ਗਿਆ, ਹਜੇ ਆਪਾਂ ਇਹਦੀ ਜੀ ਇਨੀਸ਼ੀਅਲ ਸਟੇਜ ਤੇ ਹੈ।
ਹਾਂ, ਬਿਲਕੁਲ ਜੀ, ਮੈਂ 2-3 ਸਾਲਾਂ ਦਾ ਸਟੱਡੀ ਕਰ ਰਿਹਾ, ਕੋਈ ਬੰਦਾ ਪ੍ਰੋਪਰ ਮਿਲ ਨਹੀਂ ਰਿਹਾ ਜਿਹੜਾ ਕਾਰਬਨ ਕ੍ਰੈਡਿਟ
ਕੀ ਹੈ ਵੀ ਇਹ ਹੋਊਗਾ, ਕਿਉਂਕਿ ਹਜੇ ਆਪਣੇ ਹੈ ਹੀ ਨਹੀਂ ਇੰਨਾ।
ਜੀ, ਕਿਉਂਕਿ ਅਸੀਂ ਸੋਲਰ ਦੇ ਕਈ ਪਲਾਂਟ ਹੁਣ ਮੈਗਾਵਾਟਸ ਦੇ ਵਿੱਚ ਅਸੀਂ ਕਿੰਨੇ ਲਾ ਚੁੱਕੇ ਹਾਂ, ਤਾਂ ਉਹ ਸਾਡਾ ਵੀ ਕਾਰਬਨ ਕ੍ਰੈਡਿਟ ਬਣਦਾ ਹੈ ਨਾ, ਉਹ ਸਾਨੂੰ ਉਹ ਬੰਦੇ ਮਿਲ ਨਹੀਂ ਰਹੇ ਅਜੇ।
ਇਹਦੇ 'ਚ ਬਹੁਤ ਕੁਝ ਹੈ। ਪਿਛਲੇ ਸਰਕਾਰ ਪੰਜਾਬ ਗੌਰਮੈਂਟ ਨੇ ਹੁਸ਼ਿਆਰਪੁਰ ਬੈਲਟ ਦੇ ਵਿੱਚ 36 ਕਰੋੜ ਰੁਪਏ ਇਹਦੇ 'ਚ ਕਾਰਬਨ ਕ੍ਰੈਡਿਟ 'ਚ ਉਹਨਾਂ ਨੂੰ ਦਿੱਤਾ ਸੀ।
ਵੰਡਿਆ, ਡਿਸਟ੍ਰੀਬਿਊਟ ਕੀਤਾ, ਮੈਂ ਨਿਊਜ਼ ਪੜ੍ਹੀ ਸੀ।
ਹਾਂ, ਉਹਦੀ ਨਿਊਜ਼ ਵੀ ਹੈਗੀ, ਮੈਂ ਤੁਹਾਨੂੰ ਉਹਦੀ ਕਟਿੰਗ ਵੀ ਦੇ ਦੂੰਗਾ। ਜੀ। ਉਹਨਾਂ ਨੇ ਦਿੱਤਾ ਹੈ। ਉੱਥੋਂ ਸ਼ੁਰੂਆਤ ਹੋ ਗਈ। ਜਿਹੜਾ ਹੁਣ ਤੁਹਾਡਾ ਆਹ, what you call that, ਆਹ ਜਿਹੜਾ ਆਪਾਂ ਜ਼ਿਮੀਂਦਾਰਾਂ ਨੂੰ ਦਿੰਨੇ ਆ, ਸਿੱਧੀ ਬਿਜਾਈ ਦੇ ਪੈਸੇ ਹੋ ਗਏ।
ਹਾਂ, ਉਹੀ ਹੈ।
ਉਹ ਇਹ ਕਾਰਬਨ ਕ੍ਰੈਡਿਟ ਹੀ ਹੈ।
ਹਾਂ, ਗੋ ਇੰਡੀਗੋ ਤੇ ਇਸ ਤਰ੍ਹਾਂ ਦੀਆਂ ਕੰਪਨੀਆਂ ਹੈਗੀਆਂ।
ਵਰਾਹਾ ਇਹ ਕੰਪਨੀ ਹੈਗੀ ਇੱਕ, ਉਹ ਵੀ ਦਿੰਦੀ ਹੈ। ਹਾਂਜੀ। ਤੇ ਇਹ ਉਸੇ ਦਾ ਹੀ ਪਾਰਟ ਹੈਗਾ ਇੱਕ।
ਜੀ।